Good afternoon, students. ਅੱਜ ਅਸੀਂ ਪੰਜਾਬੀ ਵਿੱਚ ਮਾਤਰਾ ਹੋੜੇ, ਕਨੌੜੇ, ਬਿੰਦੀ, ਟਿੱਪੀ ਅਤੇ ਅੱਧਕ ਵਾਲੇ ਸ਼ਬਦ ਯਾਦ ਕਰਾਂਗੇ। ਮਾਤਰਾ ਹੋੜੇ ਵਾਲੇ ਸ਼ਬਦ। ਨੰਬਰ 1, ਮੰਮੇ ਹੋੜਾ ਮੋ ਰਾਰਾ ਮੋਰ। ਨੰਬਰ 2, ਤੋਤਾ, ਤੱਤੇ ਹੋੜਾ ਤੋ, ਤੱਤੇ ਕੰਨਾ ਤਾ, ਤੋਤਾ। ਨੰਬਰ 3, ਜੋਕਰ, ਜੱਜੇ ਹੋੜਾ ਜੋ, ਕੱਕਾ ਰਾਰਾ ਕਰ, ਜੋਕਰ। ਨੰਬਰ 4, ਬੋਤਲ, ਬੱਬੇ ਹੋੜਾ ਬੋ, ਤੱਤਾ ਲੱਲਾ ਤਲ, ਬੋਤਲ। ਨੰਬਰ 5, ਸੋਮਵਾਰ, ਸੱਸੇ ਹੋੜਾ ਸੌ ਮੰਮਾ ਸੋਮ, ਵਾਵੇ ਕੰਨਾ ਵਾ ਰਾਰਾ ਵਾਰ, ਸੋਮਵਾਰ। ਮਾਤਰਾ ਕਨੌੜੇ ਵਾਲੇ ਸ਼ਬਦ। ਨੰਬਰ 1, ਪੌਦਾ, ਪੱਪੇ ਕਨੌੜਾ ਪੌ, ਦੱਦੇ ਕੰਨਾ ਦਾ, ਪੌਦਾ। ਨੰਬਰ 2, ਪੌੜੀ, ਪੱਪੇ ਕਨੌੜਾ ਪੌ, ੜਾੜੇ ਬਿਹਾਰੀ ੜੀ, ਪੌੜੀ। ਨੰਬਰ 3, ਔਰਤ, ਆੜੇ ਕਨੌੜਾ ਔ, ਰਾਰਾ ਤੱਤਾ ਰਤ, ਔਰਤ। ਨੰਬਰ 4, ਨੌਕਰ, ਨੰਨੇ ਕਨੌੜਾ ਨੌ, ਕੱਕਾ ਰਾਰਾ ਕਰ, ਨੌਕਰ। ਨੰਬਰ 5, ਦੌਲਤ, ਦੱਦੇ ਕਨੌੜਾ ਦੌ, ਲੱਲਾ ਤੱਤਾ ਲਤ, ਦੌਲਤ। ਬਿੰਦੀ ਵਾਲੇ ਸ਼ਬਦ। ਨੰਬਰ 1, ਕਾਂ, ਕੱਕੇ ਕੰਨਾ ਉੱਪਰ ਬਿੰਦੀ, ਕਾਂ। ਨੰਬਰ 2, ਮਾਂ, ਮੰਮੇ ਕੰਨਾ ਉੱਪਰ ਬਿੰਦੀ, ਮਾਂ। ਨੰਬਰ 3, ਗਾਂ, ਗੱਗੇ ਕੰਨਾ ਉੱਪਰ ਬਿੰਦੀ, ਗਾਂ। ਨੰਬਰ 4, ਗੇਂਦ, ਗੱਗੇ ਲਾਵਾਂ ਉੱਪਰ ਬਿੰਦੀ ਦੱਦਾ, ਗੇਂਦ। ਨੰਬਰ 5, ਮੀਂਹ, ਮੰਮੇ ਨੂੰ ਬਿਹਾਰੀ ਉੱਪਰ ਬਿੰਦੀ ਹਾਹਾ, ਮੀਂਹ। ਟਿੱਪੀ ਵਾਲੇ ਸ਼ਬਦ। ਨੰਬਰ 1, ਅੰਬ, ਆੜੇ ਤੇ ਟਿੱਪੀ ਬੱਬਾ, ਅੰਬ। ਨੰਬਰ 2, ਪੰਜ, ਪੱਪੇ ਤੇ ਟਿੱਪੀ ਜੱਜਾ, ਪੰਜ। ਨੰਬਰ 3, ਦੰਦ, ਦੱਦੇ ਤੇ ਟਿੱਪੀ ਦੱਦਾ, ਦੰਦ। ਨੰਬਰ 4, ਪਤੰਗ, ਪੱਪਾ ਤੱਤੇ ਤੇ ਟਿੱਪੀ ਗੱਗਾ, ਪਤੰਗ। ਨੰਬਰ 5, ਮੰਦਰ, ਮੰਮੇ ਤੇ ਟਿੱਪੀ ਦੱਦਾ ਰਾਰਾ, ਮੰਦਰ। ਅੱਧਕ ਵਾਲੇ ਸ਼ਬਦ। ਨੰਬਰ 1, ਸੱਪ, ਸੱਸੇ ਤੇ ਅੱਧਕ ਪੱਪਾ, ਸੱਪ। ਨੰਬਰ 2, ਸੱਚ, ਸੱਸੇ ਤੇ ਅੱਧਕ ਚੱਚਾ, ਸੱਚ। ਨੰਬਰ 3, ਅੱਠ, ਆੜੇ ਤੇ ਅੱਧਕ ਠੱਠਾ, ਅੱਠ। ਨੰਬਰ 4, ਸੱਤ, ਸੱਸੇ ਤੇ ਅੱਧਕ ਤੱਤਾ, ਸੱਤ। ਨੰਬਰ 5, ਮੱਖਣ, ਮੰਮੇ ਤੇ ਅੱਧਕ ਖੱਖਾ ਣਾਣਾ ਖਣ, ਮੱਖਣ।